ਸਵੇਰ ਸਾਨੂੰ ਕਢਾ ਕੇ ਇੱਥੇ ਬਿਠਾਇਆ ਹੋਇਆ। ਹੁਣ ਕਹਿ ਰਹੇ ਆ ਟਿਕਟ ਨਹੀਂ ਹੋ ਰਹੀ, ਅੱਜ ਇਹਨਾਂ ਨੇ ਰੀਸਕੈਡਿਊਲ ਕੀਤਾ। ਆਪਸ਼ਨ ਆ, I don't care, ਮੈਂ ਕੀ ਕਰਾਂ? ਮੈਂ ਇੱਥੇ ਬੈਠਾ ਦੋ ਦਿਨ। ਤੁਸੀਂ ਕਰਾਓ। You speak. ਤੇਰਾ ਮੈਨੇਜਰ ਕੌਣ ਆ? ਤੇਰਾ ਮੈਨੇਜਰ ਕੌਣ ਹੈ? ਉਹਨਾਂ ਨੂੰ ਬੁਲਾਓ ਅੱਗੇ ਤੇ ਮੈਂ ਇੱਥੇ ਬੈਠਾ ਰਹਾਂ ਦੋ ਦਿਨ। ਨਹੀਂ, ਫਿਰ ਫਿਰ ਨਹੀਂ ਨਹੀਂ ਨਹੀਂ, ਲਿਸਨ, ਵੀਰੇ, ਇੱਕ ਮਿੰਟ, ਸੁਣੋ ਸੁਣੋ, ਤੁਸੀਂ ਕਸਟਮਰ ਸਰਵਿਸ ਜਾਣਦੇ ਹੋ? ਆਪਸ਼ਨ ਦਾ ਬਣਾਓ। ਦੇਖ ਲਓ, ਹਟ ਗਿਆ ਨਾ ਕੁਝ ਅੱਗੇ ਕੋਈ ਸਲਾਹ ਦਿੱਤੀ ਆ ਤੇ ਬਸ ਕਹਿ ਰਹੇ ਮੇਰੇ ਕੋਲ ਕੋਈ ਆਪਸ਼ਨ ਨਹੀਂ ਹੈਗਾ। ਏਦਾਂ ਕੋਈ ਸਰਵਿਸ ਹੁੰਦੀ ਆ? ਕੋਈ ਫਲਾਈਟ ਸਰਵਿਸ ਦੀ? ਮਿਲੀਅਨਰ ਵਾਲੀ ਫਲਾਈਟ ਹੈਗੀ ਆ, ਕਰੋੜਾਂ ਲੱਖਾਂ ਦੇ ਵਿੱਚ ਕਮਾਉਂਦੇ ਆ। ਦੇਖ ਲਓ, ਇੰਡੀਗੋ ਬਹੁਤ, ਇੰਡੀਗੋ ਨਾ ਬਹੁਤ ਛੋਟੀ ਆ, ਕੋਈ ਇੰਡੀਗੋ ਨਹੀਂ ਹੈਗੀ। ਇਹਦਾ ਨਾਂ ਹੋਣਾ ਚਾਹੀਦਾ ਨੋ ਗੋ।
Ajit WebTV ਤੇ ਮੈਂ ਹਾਂ ਹਰਦੀਪ ਸਿੰਘ ਖੀਵਾ। ਅੱਜ ਗੱਲ ਕਰਦੇ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਕੌਮਾਂਤਰੀ ਹਵਾਈ ਅੱਡਾ ਰਾਜਾ ਸਾਂਸੀ, ਜਿੱਥੇ ਬੀਤੇ ਕੱਲ ਇੱਕ ਦਿਨ ਤੋਂ ਜਿਹੜੀਆਂ ਕਿ ਇੰਡੀਗੋ ਏਅਰਲਾਈਨ ਦੀਆਂ ਅ, ਘਰੇਲੂ ਤੇ ਅੰਤਰਰਾਸ਼ਟਰੀ ਉਡਾਣਾਂ ਕੈਂਸਲ ਹੋ ਰਹੀਆਂ ਨੇ, ਰੱਦ ਹੋ ਰਹੀਆਂ ਨੇ, ਜਿਸ ਕਾਰਨ ਯਾਤਰੀਆਂ ਨੂੰ ਭਾਰੀ ਖੱਜਲ ਖੁਆਰ ਹੋਣਾ ਪੈ ਰਿਹਾ। ਤੇ ਇਸੇ ਤਹਿਤ ਅੱਜ ਵੀ ਅ, ਸਾਹਮਣੇ ਇੰਡੀਗੋ ਦਾ ਤੁਹਾਨੂੰ ਕਾਊਂਟਰ ਵਿਖਾਉਂਦੇ ਹਾਂ। ਇਸ ਕਾਊਂਟਰ ਦੇ ਉੱਤੇ ਜਿਹੜੇ ਕਿ ਯਾਤਰੀ ਪਰੇਸ਼ਾਨ ਹੋਏ ਆਪਣੇ ਅ, ਇੰਡੀਗੋ ਦਫ਼ਤਰ ਦੇ ਅ, ਕਰਮਚਾਰੀਆਂ ਦੇ ਨਾਲ, ਸਟਾਫ ਦੇ ਨਾਲ ਗੱਲਬਾਤ ਕਰ ਰਹੇ ਨੇ ਤੇ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਦੋਂ ਕਿ ਬੀਤੇ ਕੱਲ ਵੀ ਛੇ ਫਲਾਈਟਾਂ ਉਡਾਨ ਰੱਦ ਹੋਈਆਂ ਸਨ ਤੇ ਅੱਜ ਵੀ ਜਿਹੜੀਆਂ ਫਲਾਈਟਾਂ ਜਿਹੜੀਆਂ ਰੱਦ ਹੋਈਆਂ ਨੇ, ਸ਼ਾਮ ਤੱਕ ਜਿਹੜੀਆਂ ਹੋਰ ਵੀ ਫਲਾਈਟਾਂ ਰੱਦ ਹੋਣ ਦੇ ਚਾਂਸ ਹਨ। ਕੀ ਕਹਿਣਾ ਹੈ ਵੱਖ-ਵੱਖ ਯਾਤਰੀਆਂ ਦਾ?
ਚਾਰ ਪੰਜ ਦਿਨ ਹੋ ਗਏ ਆ ਇੰਡੀਗੋ ਦੀਆਂ ਫਲਾਈਟਾਂ ਲੇਟ ਹੋਣ ਡਈਆਂ ਵਾ, ਉਹ ਸਾਰੇ ਯਾਤਰੀ ਪਰੇਸ਼ਾਨ ਆ।
ਹਾਂ।
ਬਾਬਾ ਜੀ, ਮੈਂ ਦੋ ਦਿਨ ਦਾ ਇੱਥੇ ਆਇਆ, ਇੱਕੀ ਘੰਟੇ।
ਕੋਈ ਵੀ ਕੋਈ ਕੋਈ ਸੁਣਵਾਈ ਵੀ ਨਹੀਂ ਕਰਦੇ। ਕਾਰਨ ਮਾੜਾ
ਤੁਸੀਂ ਕਿੱਥੇ ਜਾਣਾ ਸੀਗਾ ਜੀ?
ਮੈਂ ਦੋਹਾ ਜਾਣਾ ਹੈ ਜੀ।
ਕਦੋਂ ਆਏ ਤੁਸੀਂ ਏਅਰਪੋਰਟ ਤੇ ਜੀ?
ਮੈਂ ਆਇਆ ਜੀ ਕੱਲ, ਕੱਲ ਦਾ ਆਇਆ ਵਾਂ। ਪਹਿਲਾਂ ਪਰਸੋਂ ਦੀ ਫਲਾਈਟ ਕੀਤੀ, ਪਰਸੋਂ ਮੈਸੇਜ ਆਇਆ, ਮੈਨੂੰ ਪਤਾ ਲੱਗਾ ਵੀ ਹਾਂ ਮੇਰੀ ਫਲਾਈਟ ਜਿਹੜੀ ਮਿਸ ਹੋ ਗਈ ਆ।
ਕੱਲ ਦੇ? ਹਾਂਜੀ।
ਫਿਰ ਮੁੜ ਕੇ ਕੱਲ ਫਿਰ ਦੁਬਾਰਾ ਕੀਤੀ, ਅੱਜ ਫਿਰ ਸਵੇਰ ਵਕਤ ਆਇਆ, ਕਿਰਾਇਆ ਭਾੜਾ ਖਰਚ ਕੇ ਆਇਆ ਇੱਥੇ ਤੇ ਮੁੜ ਕੇ ਇੱਥੇ ਆ ਕੇ ਪਤਾ ਲੱਗਾ ਵੀ ਫਲਾਈਟ ਲੇਟ ਆ।
ਜੀ, ਕੀ ਤੁਹਾਨੂੰ ਇਹਦਾ ਕਿਰਾਇਆ ਭਾੜਾ ਜਿਹੜਾ ਜੋ ਦਾਇਰਾ ਵਾ
ਨਹੀਂ, ਕੋਈ ਕੁਛ ਨਹੀਂ ਕਿਰਾਇਆ ਭਾੜਾ ਜੀ, ਗੱਡੀ ਦਾ ਕਿਰਾਇਆ ਪੈ ਗਿਆ ਵਾ। ਹੁਣ ਫੇਰ ਮੈਂ ਤੇ ਮੇਰਾ ਭਾਂਜਾ ਫੇਰ ਦੁਬਾਰਾ ਅਸੀਂ ਐਕਟਿਵਾ ਫੇਰ ਦੁਬਾਰਾ ਪਤਾ ਕਰਨਾ ਆ। ਅਜੇ ਮਾੜਾ ਮੋਟਾ ਕਿਹਾ ਹਾਂ ਕੈਂਸਲ ਕਰ ਦਿੰਦੇ ਆ, ਬਾਕੀ ਕੁਛ ਨਹੀਂ।
ਦੱਸਦੇ ਕੁਝ ਤੁਹਾਨੂੰ ਇਹਦੇ ਬਾਰੇ?
ਨਾ ਦੱਸ ਦੇਣ, ਮਾੜਾ ਮੋਟਾ ਦੱਸਿਆ ਜੀ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉਹ ਚਾਹੁੰਦੇ ਆ ਵੀ ਪ- ਪੂਰਾ ਰਿਫੰਡ ਮਿਲੇ। ਹੁਣ ਮੈਂ ਦੋ ਵਾਰੀ ਕਹਿ ਚੁੱਕਾ ਵੀ ਮੇਰੀ ਟਿਕਟ ਕੈਂਸਲ ਕਰ ਦਿਓ, ਅਜੇ ਤੱਕ ਕੈਂਸਲ ਨਹੀਂ ਕੀਤੀ। ਮੈਂ ਚੈੱਕ ਕੀਤੀ, ਅਜੇ ਤੱਕ ਕੈਂਸਲ ਨਹੀਂ ਹੋਈ ਮੇਰੀ ਟਿਕਟ। ਮੈਂ ਕੈਂਸਲ ਕਰਕੇ ਮੇਰਾ ਰਿਫੰਡ ਕਹਿੰਦੇ ਰਿਫੰਡ ਮਿਲੂ, ਲੇਕਿਨ ਕੈਂਸਲ ਨਹੀਂ ਹੋਈ ਜੀ।
ਸਾਡੇ ਨਾਲ ਨਿਹੰਗ ਸਿੰਘ ਸਿੰਘ ਸਾਹਿਬ ਜੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਿੰਘ ਸਾਹਿਬ ਜੀ, ਤੁਹਾਡਾ ਸਭ ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਆਪਾਂ ਇੰਗਲੈਂਡ ਤੋਂ ਆਏ ਹਾਂ।
ਹਾਂਜੀ।
ਸਾਡੀ ਇੱਕ ਡੋਮੈਸਟਿਕ ਫਲਾਈਟ ਸੀ, ਇੱਕ ਇੰਟਰਨੈਸ਼ਨਲ ਫਲਾਈਟ ਸੀ।
ਇਹ ਕਿਸ ਦਿਨ? ਅੱਜ ਜੀ?
ਹਾਂਜੀ, ਪਰਸੋਂ ਦੇ ਆਏ ਹਾਂ ਇੱਥੇ।
ਅੱਜ ਸੀਗੀ ਫਲਾਈਟ? ਪਰਸੋਂ ਦੇ ਆਏ ਹੋ।
ਇਹਨਾਂ ਨੇ ਇੱਕੀ ਘੰਟਾ ਸਾਨੂੰ ਏਅਰਪੋਰਟ ਦੇ ਅੰਦਰ ਰੱਖਿਆ, ਸਾਰੀ ਰਾਤ ਜਾਗੇ ਰਹੇ ਹਾਂ।
ਤੇ ਹਰ ਘੰਟਾ ਸਾਨੂੰ ਦੱਸਦੇ ਰਹੇ ਆ ਕਿ ਅਪਡੇਟ ਆ ਰਿਹਾ, ਅਪਡੇਟ ਆ ਰਿਹਾ। ਕਈ ਕਸਟਮਰਾਂ ਨੂੰ ਝੂਠ ਵੀ ਬੋਲਿਆ ਕਿ ਫਲਾਈਟ ਦੀ ਪ੍ਰੋਬਲਮ ਹੈਗੀ ਆ, ਸਟਾਫ ਦੀ ਪ੍ਰੋਬਲਮ ਹੈਗੀ ਆ, ਸਿਸਟਮ ਦੀ ਪ੍ਰੋਬਲਮ ਹੈਗੀ ਆ। ਤੇ ਹੁਣ ਪਤਾ ਲੱਗ ਰਿਹਾ ਕਿ ਸਟ੍ਰਾਈਕ ਹੈ ਤੇ ਹੁਣ ਕਹਿ ਰਹੇ ਕਿ ਸੱਤ ਤਰੀਕ ਨੂੰ ਸਭ ਕੁਝ ਬੰਦ ਆ।
ਤੁਸੀਂ ਦੋ ਦਿਨ ਤੋਂ ਇੱਥੇ ਰਹੇ ਹੋ, ਕਿੱਥੇ ਰਹੇ ਹੋ?
ਇਹਨਾਂ ਨੇ ਇੱਕ ਰਾਤ ਸਾਨੂੰ ਹੋਟਲ ਦੇ ਵਿੱਚ ਰੱਖਿਆ, ਸਵੇਰ ਸਾਨੂੰ ਉਧਰੋਂ ਬੱਸ ਤੇ ਕੱਢ ਕੇ ਫੇਰ ਸਵੇਰ ਦੇ ਇੱਥੇ ਖੜੇ ਹੋਏ ਆ। ਫੇਰ ਇਹਨਾਂ ਨੇ ਅੱਜ ਹੀ ਨਵੀਂ ਟਿਕਟ ਮੇਰੇ ਵਾਸਤੇ ਬਣਾਈ ਹੈ, ਰੀਸਕੈਜੂਲ ਅੱਜ ਦੀ, ਉਹ ਵੀ ਅੱਜ ਕੈਂਸਲ ਹੋ ਗਈ ਆ। ਹੁਣ ਆਪਾਂ ਬਾਹਰ ਰਹਿੰਦੇ ਆ, ਨਾ ਸਾਡਾ ਤੇ ਕੋਈ ਕਾਰ ਹੈਗਾ, ਤੇ ਹੁਣ ਆਪ- ਸਾਨੂੰ ਇਹ ਪਰੇਸ਼ਾਨੀ ਹੈ ਕਿ ਰਾਤ ਆਪਾਂ ਕਿੱਥੇ ਰਹਾਂਗੇ।
ਤੁਸੀਂ ਇਕੱਲੇ ਹੋ, ਨਾਲ ਹੋਰ ਵੀ ਕੋਈ ਹੈ?
ਮੇਰਾ ਬੱਚਾ ਹੈ, ਇਹ ਉਮਰ ਦਾ ਹੈਗਾ, ਇਹ ਮੇਰਾ ਨਹੀਂ ਆ, ਪਰ ਉੱਥੇ ਬੈਠਾ ਆ ਉਹ ਨੌਂ ਸਾਲ ਦਾ ਮੇਰਾ ਮੁੰਡਾ ਵੀ ਮੇਰੇ ਨਾਲ ਹੀ ਆ। ਤੇ ਬਹੁਤ ਪਰੇਸ਼ਾਨੀ ਹੈ ਇੱਥੇ, ਕੁਝ ਦੱਸਦੇ ਵੀ ਨਹੀਂ।
ਤੇ ਜਿਸ ਦਿਨ ਰਾਤ ਤੁਹਾਨੂੰ ਇਹਨਾਂ ਦੇ ਅੰਦਰ ਰੱਖਿਆ, ਕੋਈ ਖਾਣ ਪੀਣ ਨੂੰ ਦਿੱਤਾ ਸੂਦਾ?
ਖਾਣ ਪੀਣ ਦਾ ਕੀਤਾ ਆ, ਹਾਂਜੀ। ਹਾਂਜੀ
ਕੀ ਉੱਥੇ ਰੌਲਾ ਰੱਪਾ ਵੀ ਪਾਇਆ ਯਾਤਰੀਆਂ ਨੇ?
ਹਾਂਜੀ, ਯਾਤਰੀਆਂ ਦੇ ਤੇ ਪਾ ਰਹੇ ਆ, ਕਿਉਂਕਿ ਕਈ ਬੰਦਿਆਂ ਦੇ ਫੈਮਿਲੀ ਫੌਤ ਹੋਈ, ਕਈਆਂ ਦੇ ਕੋਈ ਜਸ਼ਨ ਨੇ, ਕੋਈ ਪ੍ਰੋਗਰਾਮ ਹੈਗੇ ਨੇ, ਕਈ ਵਿਆਹ ਸ਼ਾਦੀਆਂ ਤੇ ਜਾਂਦੇ ਆ, ਦੁਨੀਆ ਤੇ ਜਾਂਦੀ ਆ। ਤੇ ਇਹ ਬਹੁਤ ਵੱਡਾ ਪ੍ਰੋਬਲਮ ਹੈ, ਬਸ ਬਿਗ ਪ੍ਰੋਬਲਮ ਹੈ ਇੱਥੇ।
ਅੱਜ ਫੇਰ ਇਹਨਾਂ ਨੇ ਫਲਾਈਟ ਕੈਂਸਲ ਕਰ ਦਿੱਤੀ ਦੱਸਿਆ।
ਇਹਨਾਂ ਨੇ ਰੀਸਕੈਜੂਲ ਅੱਜ ਕੀਤੀ ਹੈ ਤੇ ਅੱਜ ਹੀ ਇਹਨਾਂ ਨੇ ਕੈਨਸਲ ਕਰ ਦਿੱਤੀ ਹੈ।
ਸਾਡੇ ਨਾਲ ਇੱਕ ਹੋਰ ਭਾਈ ਸਾਹਿਬ ਨੇ, ਇਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਡਾ ਹਾਂਜੀ ਜੀ ਫਲਾਈਟ ਦਾ ਅੱਜ ਕੀ ਸੀਗਾ ਜੀ? ਤੁਹਾਡੀ ਫਲਾਈਟ ਜਿਹੜੀ ਸੀ ਅੱਜ ਇੰਡੀਗੋ ਦੀ, ਇਹਦਾ ਕੀ ਕਾਰਨ ਬਣਿਆ ਜੀ ਅੱਜ?
सर, हमारे कल
हमारा तो मुश्किल से दस पंद्रह दिन छुट्टी मिल जाता है। अभी हो गया दो तीन दिन यहाँ, मतलब अभी मतलब कल आया था, सुबह आया था हम लोग, सुबह से यहाँ चक्कर काट रहा है, ठीक है।
हम सिर्फ
अभी दूसरा टिकट बना के दे दिया, अभी बोल रहा है ये भी मतलब कैंसिल हो गया। अभी जाएगा कहाँ? ना ट्रेन में टिकट मिलेगा, ना फ्लाइट है ही नहीं।
जो परसों के जा, आप जहां होते कहाँ रहे थे?
श्रीनगर श्रीनगर से हम आ रहे हैं, हम श्रीनगर से आ रहे हैं।
श्रीनगर से आए हम लोग।
श्रीनगर से अ, बेंगलुरु फ्लाइट है। अ, अमृतसर में ये, ये, ये था बाया बाया अमृतसर है। उसके बाद फ्लाइट नहीं गया यहाँ से।
पहले पहले किस दिन आए थे आप?
हाँ, किस दिन?
पहले किस दिन आए थे?
अ, कल कल आया था, पा- चार तारीख का डेट में आया था।
अंदर अंदर गए थे अंदर?
हाँ, अंदर था, कल कल अंदर था और
अंदर गया था।
कितना कितनी देर अंदर रहे आप?
हम आठ आठ घंटा अंदर था।
खाना पीना दिया?
खाना नहीं दिया, वो सिर्फ सैंडविच दिया, सैंडविच एक जूस दिया, बस उतने। उसके बाद एक बजे टाइम पर हम लोग होटल के लिए किया। बहुत टाइम के बाद में हमारा होटल दिया। वो हमारा पेमेंट के ऊपर हम कार करके गया, कार के लिए हमारा पैसा नहीं दिया। अभी होटल वाले से हम खाना पूछ रहे हैं, होटल वाला अभी हमारा इंफॉर्मेशन नहीं मिल रहा है, देखेंगे बोल के हमारा ये कर रहा है। कोई ये व्यवस्था नहीं हो रहा हमारे से।
ਹੁਣ ਇਹਨਾਂ ਦਾ ਕੀ ਕਹਿਣਾ ਹੈ?
व्यवस्था तो छोड़ो, घर तो जाना है, घर जाना है।
अभी हम ये घर जाने के लिए हम टिकट के लिए ये कर रहा हूँ।
ਇਹ ਸਾਹਮਣੇ ਕਾਊਂਟਰ ਤੇ ਬੈਠੇ ਨੇ ਇੱਕ ਮੈਡਮ, ਜਿਹੜੇ ਕਿ ਇਹ ਅ- ਜਿੰਨੇ ਵੀ ਸਟਾਫ ਦੇ ਮੈਂਬਰ ਨੇ ਉਹਨਾਂ ਦੇ ਨਾਲ ਇਹ ਗੱਲਬਾਤ ਕਰ ਰਹੇ ਨੇ ਤੇ ਇਹ ਕਿਸੇ ਨੂੰ ਭਰੋਸਾ ਦਵਾ ਰਹੇ ਨੇ, ਪਰ ਟਿਕਟਾਂ ਜਿਹੜੀਆਂ ਅੱਜ ਦੀਆਂ ਵੀ ਕਨਫਰਮ ਕੀਤੀਆਂ, ਉਹ ਵੀ ਫਲਾਈਟ ਅੱਜ ਵੀ ਕੈਂਸਲ ਹੋ ਗਈ ਹੈ, ਜਿਸ ਕਾਰਨ ਯਾਤਰੀ ਜਿਹੜੇ ਨੇ ਭਾਰੀ ਖੱਜਲ ਖੁਆਰ ਹੋ ਰਹੇ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਤਿੰਨ ਦਿਨ ਹੋ ਗਏ ਲਗਾਤਾਰ ਏਅਰਪੋਰਟ ਦੇ ਉੱਤੇ ਹੀ ਘੁੰਮ ਰਹੇ ਹਾਂ। ਪਹਿਲੇ ਦਿਨ ਸਾਨੂੰ ਜਿਹੜੇ ਇੱਕ ਹੋਟਲ ਦੇ ਵਿੱਚ ਠਹਿਰਾਇਆ ਗਿਆ, ਉੱਥੇ ਖਾਣਾ ਦਿੱਤਾ ਗਿਆ, ਪਰ ਬਾਅਦ ਵਿੱਚ ਫਿਰ ਦੁਬਾਰਾ ਸਾਨੂੰ ਟਿਕਟਾਂ ਜਿਹੜੀਆਂ ਦੁਬਾਰਾ ਕੀਤੀਆਂ ਅਤੇ ਅੱਜ ਦੀਆਂ ਟਿਕਟਾਂ ਕੀਤੀਆਂ ਫਲਾਈਟ ਦੀਆਂ, ਪਰ ਅੱਜ ਵੀ ਜਿਹੜੀ ਉਹ ਉਡਾਣਾਂ ਜਿਹੜੀਆਂ ਉਹ ਰੱਦ ਹੋ ਗਈਆਂ ਨੇ। ਇਹ ਇਸ ਬਾਰੇ ਜਿਹੜੇ ਅੱਜ ਵੀ ਜਿੰਨੇ ਵੀ ਤੁਹਾਨੂੰ ਖਿੜਕੀ ਤੇ ਦਿਖਾਉਂਦੇ, ਏਅਰ ਇੰਡੀਆ ਦੀ ਖਿੜਕੀ ਹੈ ਜਿਹੜੀ ਕਿ ਇੱਥੇ ਕਾਊਂਟਰ ਲੱਗਾ ਹੋਇਆ ਹੈ। ਇਸ ਕਾਊਂਟਰ ਦੇ ਉੱਤੇ ਸਾਰੇ ਹੀ ਯਾਤਰੀ ਆਪਣੇ ਜਿਹੜੀਆਂ ਟਿਕਟਾਂ ਕਨਫਰਮ ਕਰਨ ਲਈ, ਜਿਹੜੀ ਆਪਣੀ ਅਗਲੀ ਮੰਜ਼ਿਲ ਨੂੰ ਜਾਣ ਵਾਸਤੇ ਤਿਆਰ ਸਨ, ਉਹ ਖੱਜਲ ਖੁਆਰ ਹੋ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਅੱਜ ਵੀ ਖੱਜਲ ਖੁਆਰ ਕੀਤਾ ਜਾ ਰਿਹਾ ਹੈ। ਭੈਣ ਜੀ ਇੱਕ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼। ਭੈਣ ਜੀ, ਕੀ ਗੱਲ ਹੋਈ ਅੱਜ ਤੁਸੀਂ ਇੱਥੇ ਖੜੇ ਹੋ, ਕੀ ਚੱਕਰ ਕੀ ਹੈ?
ਦੱਸੋ।
ਦੱਸ ਦਿਓ, ਦੱਸ ਦਿਓ।
ਕੱਲ ਅਸੀਂ ਆਏ ਸੀਗੇ ਇੱਥੇ ਤੇ ਇਹਨਾਂ ਨੇ ਸਾਨੂੰ ਕਿਹਾ ਵਾ ਕਿ ਅਗਲੀ ਆਪਣੀ ਫਲਾਈਟ ਕਰ ਲਓ। ਅੱਜ ਕਿ ਅੱਜ ਕੀਤੀ ਆ ਔਰ ਅੱਠ ਵਜੇ ਸਾਨੂੰ ਹੋਟਲ ਤੋਂ ਇੱਥੇ ਵਾਪਸ ਲੈ ਆਇਆ ਤੇ ਸਾਡੀ ਉਹਨਾਂ ਨੇ ਫਲਾਈਟ ਅਸੀਂ ਮੈਨਚੈਸਟਰ, ਇੱਥੋਂ ਦਿੱਲੀ ਤੋਂ ਮੈਨਚੈਸਟਰ।
ਜਾਣਾ ਕਿੱਥੇ ਸੀਗਾ ਤੁਸੀਂ? ਅੱਛਾ, ਤੇ ਹੁਣ ਕੀ ਕਹਿਣਾ ਇਹਨਾਂ ਦਾ?
ਰਬਿਸ਼ ਕੰਪਨੀ ਆ, ਇੱਥੋਂ ਟਿਕਟਾਂ ਨਾ ਕਰਵਾਓ, ਮੈਂ ਤਾਂ ਇਹ ਸਲਾਹ ਦਿੰਦੀ ਆ।
ਇਹ ਇੰਡੀਗੋ ਤੇ ਤੁਸੀਂ ਸਖਤ ਨਾਰਾਜ਼ ਹੋ?
ਹਾਂਜੀ।
ਹੁਣ ਤੁਸੀਂ
ਕਿਉਂਕਿ ਇਹਨਾਂ ਨੇ ਕੱਲ ਵੀ ਸਾਨੂੰ ਲਾਰਾ ਟਾਈਮ ਵੇਸਟ ਕੀਤਾ, ਅੱਜ ਵੀ ਟਾਈਮ ਵੇਸਟ ਹੀ ਹੈ ਸਾਡਾ।
ਅੱਛਾ, ਟਾਈਮ ਵੇਸਟ ਤੁਹਾਡਾ ਜਿਹੜਾ ਕਿ ਇਹ ਕਹਿੰਦੇ ਕਿ ਸਾਡਾ ਸਮਾਂ ਜਿਹੜਾ ਇਹ ਖਰਾਬ ਕਰ ਰਹੇ ਨੇ। ਭਾਈ ਸਾਹਿਬ, ਤੁਸੀਂ ਦੋ ਸ਼ਬਦ ਦੱਸ ਦਿਓ, ਕੀ ਕਾਰਨ ਕੀ ਜਿਹੜਾ ਅੱਜ ਟੈਚੀ ਲੈ ਕੇ ਤੁਸੀਂ ਇੱਧਰ ਉੱਧਰ ਘੁੰਮ ਰਹੇ ਹੋ?
ਕੋਈ ਇਨਫੋਰਮੇਸ਼ਨ ਕੋਈ ਨਹੀਂ ਮਿਲ ਰਹੀ ਹੈ ਨਾ, ਤਾਂ ਇਨਫੋਰਮੇਸ਼ਨ ਅਪਡੇਟ ਮਿਲੇਗੀ ਤਾਂ ਅਸੀਂ ਕੁਝ ਦੱਸ ਸਕਦੇ ਹਾਂ। ਇਹਨਾਂ ਇਹ- ਇਹਨਾਂ ਕੋਲ ਕੋਈ ਜਾਣਕਾਰੀ ਹੈ ਨਹੀਂ, ਜਿਹੜੇ ਸਟਾਫ ਬੈਠੇ ਨੇ ਤੇ ਉਹ ਆ ਕੇ ਮਤਲਬ ਟਾਲਮ ਟੋਲ ਕਰ ਰਹੇ ਨੇ।
ਕੋਈ ਜਾਣ ਤੁਸੀਂ ਕਿੱਥੇ ਜਾਣਾ ਸੀਗਾ?
ਬੈਂਗਲੌਰ।
ਬੈਂਗਲੌਰ। ਇਸ ਦਿਨ ਦੇ ਅੱਜ ਹੀ ਟਿਕਟ ਸੀਗੀ ਜਾਂ ਪਹਿਲਾਂ ਸੀ?
ਅੱਜ ਅੱਜ ਹੀ ਟਿਕਟ ਸੀ।
ਅੱਜ ਦੀ ਸੀਗੀ, ਪਰ ਉਹ ਤਾਂ ਕੈਂਸਲ ਹੋ ਗਈ ਫਲਾਈਟ।
ਕੈਂਸਲ ਨਹੀਂ ਹੋਈ ਹਲੇ, ਕਹਿੰਦੇ ਕ- ਪਤਾ ਨਹੀਂ ਇਹਦਾ ਸਟੇਟ।
ਹਾਂਜੀ, ਪਰ ਉਹ ਇਹ ਝੂਠ ਮਾਰ ਰਹੇ ਨੇ, ਫਲਾਈਟ ਤਾਂ ਕੈਂਸਲ ਹੋ ਗਈ।
ਫਲਾਈਟ ਕੈਂਸਲ ਹੋ ਗਈ ਹੋਣੀ, ਮੈਨੂੰ ਤਾਂ ਪਤਾ ਨਹੀਂ।
ਹਾਂਜੀ, ਖੱਜਲ ਖੁਆਰ ਕਰ ਰਹੇ ਨੇ।
ਹਾਂਜੀ।
ਤੇ ਤੁਸੀਂ ਹੁਣ ਫਿਰ ਕੀ ਇਹਨਾਂ ਕੋ ਕੀ ਇਹਨਾਂ ਨੇ ਕੀ ਗੱਲਬਾਤ ਦੱਸੀ, ਤੁਹਾਡੇ ਨਾਲ ਗੱਲ ਹੋਈ?
ਇਹਨਾਂ ਕੋਈ ਕਹਿੰਦੇ ਨੇ ਵੇਟ ਕਰੋ, ਦੇਖੋ ਬਸ।
ਵੇਟ ਕਰ ਰਹੀ ਕਰ ਰਹੇ ਨੇ। ਅੱਜ ਦੀ ਜਿਹੜੀ ਉਡਾਨ ਹੈ ਉਹ ਵੀ ਰੱਦ ਦੱਸੀ ਜਾ ਰਹੀ ਹੈ ਤੇ ਇਹਨਾਂ ਨੂੰ ਲਾਰੇ ਲੱਪੇ ਲਾਏ ਜਾ ਰਹੇ ਨੇ ਤਾਂ ਜੋ ਖੱਜਲ ਖੁਆਰ ਕੀਤਾ ਜਾ ਰਿਹਾ ਹੈ। ਇੱਥੇ ਸਾਰੇ ਹੀ ਯਾਤਰੀ ਖੱਜਲ ਖੁਆਰ ਹੋ ਰਹੇ ਨੇ। ਹੁਣ ਅੱਗੇ ਵੇਖਦੇ ਹਾਂ ਕੀ ਅਪਡੇਟ ਆਉਂਦੀ ਹੈ ਇੰਡੀਗੋ ਦੀ। ਹਰਦੀਪ ਸਿੰਘ ਖੀਵਾ, ਰਾਜਾ ਸਾਂਸੀ।
ਸੁਬਾਹ ਸਾਨੂੰ ਕਢਾ ਕੇ ਇੱਥੇ ਬਿਠਾਇਆ ਹੋਇਆ, ਹੁਣ ਕਹਿ ਰਹੇ ਆ ਟਿਕਟ ਨਹੀਂ ਹੋ ਰਹੀ। ਅੱਜ ਇਹਨਾਂ ਨੇ ਰੀਸ਼ੈਡਿਊਲ ਕੀਤਾ। ਆਪਸ਼ਨ ਆ, I don't care, ਮੈਂ ਕੀ ਕਰਾਂ? ਮੈਂ ਇੱਥੇ ਬੈਠਾ ਦੋ ਦਿਨ। ਤੁਸੀਂ ਕਰਾਓ। You speak. ਤੇਰਾ ਮੈਨੇਜਰ ਕੌਣ ਆ? ਤੇਰਾ ਮੈਨੇਜਰ ਕੌਣ ਹੈ? ਉਹਨਾਂ ਨੂੰ ਬੁਲਾਓ ਅੱਗੇ ਤੇ ਮੈਂ ਇੱਥੇ ਬੈਠਾ ਰਹਾਂ ਦੋ ਦਿਨ। ਨਹੀਂ, ਫਿਰ ਫਿਰ- ਨਹੀਂ ਨਹੀਂ ਨਹੀਂ, ਲਿਸਨ ਵੀਰੇ, ਇੱਕ ਮਿੰਟ ਸੁਣੋ ਸੁਣੋ, ਤੁਸੀਂ ਕਸਟਮਰ ਸਰਵਿਸ ਜਾਣਦੇ ਹੋ? ਆਪਸ਼ਨ ਦਾ ਬਣਾਓ। ਦੇਖ ਲਓ, ਫਟ ਗਿਆ ਨਾ ਕੁਝ ਅੱਗੇ ਕੋਈ ਸਲਾਹ ਦਿੱਤੀ ਆ ਤੇ ਬਸ ਕਹਿ ਰਹੇ ਮੇਰੇ ਕੋਲ ਕੋਈ ਆਪਸ਼ਨ ਨਹੀਂ ਹੈਗਾ। ਏਦਾਂ ਕੋਈ ਸਰਵਿਸ ਹੁੰਦੀ ਆ? ਕੋਈ ਫਲਾਈਟ ਸਰਵਿਸ ਦੀ ਮਿਲੀਅਨਰ ਵਾਲੀ ਫਲਾਈਟ ਹੈਗੀ ਆ, ਕਰੋੜਾਂ ਲੱਖਾਂ ਦੇ ਵਿੱਚ ਕਮਾਉਂਦੇ ਆ। ਦੇਖ ਲਓ ਇੰਡੀਗੋ, ਬਹੁਤ ਇੰਡੀਗੋ ਨਾ ਬਹੁਤ ਛੋਟੀ ਆ, ਕੋਈ ਇੰਡੀਗੋ ਨਹੀਂ ਹੈਗੀ। ਇਹਦਾ ਨਾਂ ਹੋਣਾ ਚਾਹੀਦਾ ਨੋ ਗੋ।
Ajit WebTV ਤੇ ਮੈਂ ਹਾਂ ਹਰਦੀਪ ਸਿੰਘ ਖੀਵਾ। ਅੱਜ ਗੱਲ ਕਰਦੇ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਕੌਮਾਂਤਰੀ ਹਵਾਈ ਅੱਡਾ ਰਾਜਾ ਸਾਂਸੀ, ਜਿੱਥੇ ਬੀਤੇ ਕੱਲ ਇੱਕ ਦਿਨ ਤੋਂ ਜਿਹੜੀਆਂ ਕਿ ਇੰਡੀਗੋ ਏਅਰਲਾਈਨ ਦੀਆਂ ਅ, ਘਰੇਲੂ ਤੇ ਅੰਤਰਰਾਸ਼ਟਰੀ ਉਡਾਣਾਂ ਕੈਂਸਲ ਹੋ ਰਹੀਆਂ ਨੇ, ਰੱਦ ਹੋ ਰਹੀਆਂ ਨੇ, ਜਿਸ ਕਾਰਨ ਯਾਤਰੀਆਂ ਨੂੰ ਭਾਰੀ ਖੱਜਲ ਖੁਆਰ ਹੋਣਾ ਪੈ ਰਿਹਾ। ਤੇ ਇਸੇ ਤਹਿਤ ਅੱਜ ਵੀ ਅ, ਸਾਹਮਣੇ ਇੰਡੀਗੋ ਦਾ ਤੁਹਾਨੂੰ ਕਾਊਂਟਰ ਵਿਖਾਉਂਦੇ ਹਾਂ। ਇਸ ਕਾਊਂਟਰ ਦੇ ਉੱਤੇ ਜਿਹੜੇ ਕਿ ਯਾਤਰੀ ਪਰੇਸ਼ਾਨ ਹੋਏ ਆਪਣੇ ਅ, ਇੰਡੀਗੋ ਦਫ਼ਤਰ ਦੇ ਅ, ਕਰਮਚਾਰੀਆਂ ਦੇ ਨਾਲ, ਸਟਾਫ ਦੇ ਨਾਲ ਗੱਲਬਾਤ ਕਰ ਰਹੇ ਨੇ ਤੇ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਦੋਂ ਕਿ ਬੀਤੇ ਕੱਲ ਵੀ ਛੇ ਫਲਾਈਟਾਂ ਉਡਾਨ ਰੱਦ ਹੋਈਆਂ ਸਨ ਤੇ ਅੱਜ ਵੀ ਜਿਹੜੀਆਂ ਫਲਾਈਟਾਂ ਜਿਹੜੀਆਂ ਰੱਦ ਹੋਈਆਂ ਨੇ, ਸ਼ਾਮ ਤੱਕ ਜਿਹੜੀਆਂ ਹੋਰ ਵੀ ਫਲਾਈਟਾਂ ਰੱਦ ਹੋਣ ਦੇ ਚਾਂਸ ਹਨ। ਕੀ ਕਹਿਣਾ ਹੈ ਵੱਖ-ਵੱਖ ਯਾਤਰੀਆਂ ਦਾ?
ਇੰਡੀਗੋ ਦੀਆਂ ਫਲਾਈਟਾਂ ਲੇਟ ਹੋਣ ਡਈਆਂ ਵਾ, ਉਹ ਸਾਰੇ ਯਾਤਰੀ ਪਰੇਸ਼ਾਨ ਆ।
ਬਾਬਾ ਜੀ, ਮੈਂ ਦੋ ਦਿਨ ਦਾ
ਕੋਈ ਵੀ ਕੋਈ ਕੋਈ ਸੁਣਵਾਈ ਵੀ ਨਹੀਂ ਕਰਦੇ।
ਇੱਕੀ ਘੰਟੇ।
ਮਾੜਾ ਵਾ।
ਤੁਸੀਂ ਕਿੱਥੇ ਜਾਣਾ ਸੀਗਾ ਜੀ?
ਮੈਂ ਦੋਹਾ ਜਾਣਾ ਹੈ ਜੀ।
ਕਦੋਂ ਆਏ ਤੁਸੀਂ ਏਅਰਪੋਰਟ ਤੇ ਜੀ?
ਮੈਂ ਆਇਆ ਜੀ ਕੱਲ ਕੱਲ ਦਾ ਆਇਆ ਵਾਂ। ਪਹਿਲਾਂ ਪਰਸੋਂ ਦੀ ਫਲਾਈਟ ਕੀਤੀ।
ਦੇ? ਹਾਂਜੀ।
ਪਰਸੋਂ ਮੈਸੇਜ ਆਇਆ, ਮੈਨੂੰ ਪਤਾ ਲੱਗਾ ਵੀ ਹਾਂ ਮੇਰੀ ਫਲਾਈਟ ਜਿਹੜੀ ਮਿਸ ਹੋ ਗਈ ਆ। ਫਿਰ ਮੁੜ ਕੇ ਕੱਲ ਫਿਰ ਦੁਬਾਰਾ ਕੀਤੀ। ਅੱਜ ਫਿਰ ਸਵੇਰ ਵਕਤ ਆਇਆ, ਕਿਰਾਇਆ ਭਾੜਾ ਖਰਚ ਕੇ ਆਇਆ ਇੱਥੇ ਤੇ ਮੁੜ ਕੇ ਇੱਥੇ ਆ ਕੇ ਪਤਾ ਲੱਗਾ ਵੀ ਫਲਾਈਟ ਲੇਟ ਆ।
ਜੀ, ਕੀ ਤੁਹਾਨੂੰ ਇਹਦਾ ਕਿਰਾਇਆ ਭਾੜਾ ਜਿਹੜਾ ਜੋ ਦਾਇਰਾ
ਕੋਈ ਕੁਛ ਨਹੀਂ ਕਿਰਾਇਆ ਭਾੜਾ ਜੀ, ਗੱਡੀ ਦਾ ਕਿਰਾਇਆ ਪੈ ਗਿਆ ਵਾ। ਹੁਣ ਫੇਰ ਮੈਂ ਤੇ ਮੇਰਾ ਭਾਂਜਾ ਫੇਰ ਦੁਬਾਰਾ ਅਸੀਂ ਐਕਟਿਵਾ ਫੇਰ ਦੁਬਾਰਾ ਪਤਾ ਕਰਨਾ ਆ। ਅਜੇ ਮਾੜਾ ਮੋਟਾ ਕਿਹਾ ਹਾਂ ਕੈਂਸਲ ਕਰ ਦਿੰਦੇ ਆ, ਬਾਕੀ ਕੁਛ ਨਹੀਂ।
ਦੱਸਦੇ ਕੁਛ ਤੁਹਾਨੂੰ ਇਹਦੇ ਬਾਰੇ?
ਨਾ ਦੱਸ ਦੇਣ, ਮਾੜਾ ਮੋਟਾ ਦੱਸਿਆ ਜੀ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉਹ ਚਾਹੁੰਦੇ ਆ ਵੀ ਪ- ਪੂਰਾ ਰਿਫੰਡ ਮਿਲੇ। ਹੁਣ ਮੈਂ ਦੋ ਵਾਰੀ ਕਹਿ ਚੁੱਕਾ ਵੀ ਮੇਰੀ ਟਿਕਟ ਕੈਂਸਲ ਕਰ ਦਿਓ, ਅਜੇ ਤੱਕ ਕੈਂਸਲ ਨਹੀਂ ਕੀਤੀ। ਮੈਂ ਚੈੱਕ ਕੀਤੀ, ਅਜੇ ਤੱਕ ਕੈਂਸਲ ਨਹੀਂ ਹੋਈ ਮੇਰੀ ਟਿਕਟ। ਮੈਂ ਕੈਂਸਲ ਕਰਕੇ ਮੇਰਾ ਰਿਫੰਡ ਕਹਿੰਦੇ ਰਿਫੰਡ ਮਿਲੂ, ਲੇਕਿਨ ਕੈਂਸਲ ਨਹੀਂ ਹੋਈ ਜੀ।
ਸਾਡੇ ਨਾਲ ਨਿਹੰਗ ਸਿੰਘ ਸਿੰਘ ਸਾਹਿਬ ਜੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਿੰਘ ਸਾਹਿਬ ਜੀ, ਤੁਹਾਡਾ ਸਵਾਗਤ ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਵੀਰੇ, ਆਪਾਂ ਇੰਗਲੈਂਡ ਤੋਂ ਆਏ ਹਾਂ।
ਹਾਂਜੀ।
ਸਾਡੀ ਇੱਕ ਡੋਮੈਸਟਿਕ ਫਲਾਈਟ ਸੀ, ਇੱਕ ਇੰਟਰਨੈਸ਼ਨਲ ਫਲਾਈਟ ਸੀ।
ਇਹ ਤਾਂ ਕਿਸ ਦਿਨ? ਅੱਜ ਜੀ?
ਹਾਂਜੀ, ਪਰਸੋਂ ਦੇ ਆਏ ਹਾਂ ਇੱਥੇ।
ਅੱਜ ਸੀਗੀ ਫਲਾਈਟ? ਪਰਸੋਂ ਦੇ ਆਏ ਹੋ।
ਇਹਨਾਂ ਨੇ ਇੱਕੀ ਘੰਟਾ ਸਾਨੂੰ ਏਅਰਪੋਰਟ ਦੇ ਅੰਦਰ ਰੱਖਿਆ, ਸਾਰੀ ਰਾਤ ਜਾਗੇ ਰਹੇ ਹਾਂ ਤੇ ਹਰ ਘੰਟਾ ਸਾਨੂੰ ਦੱਸਦੇ ਰਹੇ ਆ ਕਿ ਅਪਡੇਟ ਆ ਰਿਹਾ, ਅਪਡੇਟ ਆ ਰਿਹਾ। ਕਈ ਕਸਟਮਰਾਂ ਨੂੰ ਝੂਠ ਵੀ ਬੋਲਿਆ ਕਿ ਫਲਾਈਟ ਦੀ ਪ੍ਰੋਬਲਮ ਹੈਗੀ ਆ, ਸਟਾਫ ਦੀ ਪ੍ਰੋਬਲਮ ਹੈਗੀ ਆ, ਸਿਸਟਮ ਦੀ ਪ੍ਰੋਬਲਮ ਹੈਗੀ ਆ। ਤੇ ਹੁਣ ਪਤਾ ਲੱਗ ਰਿਹਾ ਕਿ ਸਟ੍ਰਾਈਕ ਹੈ ਤੇ ਹੁਣ ਕਹਿ ਰਹੇ ਕਿ ਸੱਤ ਤਰੀਕ ਨੂੰ ਸਭ ਕੁਝ ਬੰਦ ਆ।
ਤੁਸੀਂ ਦੋ ਦਿਨ ਤੋਂ ਇੱਥੇ ਰਹੇ ਹੋ, ਕਿੱਥੇ ਰਹੇ ਹੋ?
ਇਹਨਾਂ ਨੇ ਇੱਕ ਰਾਤ ਸਾਨੂੰ ਹੋਟਲ ਦੇ ਵਿੱਚ ਰੱਖਿਆ, ਸਵੇਰ ਸਾਨੂੰ ਉਧਰੋਂ ਬੱਸ ਤੇ ਕੱਢ ਕੇ ਫੇਰ ਸਵੇਰ ਦੇ ਇੱਥੇ ਖੜੇ ਹੋਏ ਆ। ਫੇਰ ਇਹਨਾਂ ਨੇ ਅੱਜ ਹੀ ਨਵੀਂ ਟਿਕਟ ਮੇਰੇ ਵਾਸਤੇ ਬਣਾਈ ਹੈ, ਰੀਸਕੈਜੂਲ ਅੱਜ ਦੀ, ਉਹ ਵੀ ਅੱਜ ਕੈਂਸਲ ਹੋ ਗਈ ਆ। ਹੁਣ ਆਪਾਂ ਬਾਹਰ ਰਹਿੰਦੇ ਆ, ਨਾ ਸਾਡਾ ਤੇ ਕੋਈ ਕਾਰ ਹੈਗਾ ਤੇ ਹੁਣ ਆਪ- ਸਾਨੂੰ ਇਹ ਪਰੇਸ਼ਾਨੀ ਹੈ ਕਿ ਰਾਤ ਆਪਾਂ ਕਿੱਥੇ ਰਹਾਂਗੇ।
ਤੁਸੀਂ ਇਕੱਲੇ ਹੋ ਕਿ ਨਾਲ ਹੋਰ ਵੀ ਕੋਈ ਹੈ?
ਮੇਰਾ ਬੱਚਾ ਹੈ, ਇਹ ਉਮਰ ਦਾ ਹੈਗਾ, ਇਹ ਮੇਰਾ ਨਹੀਂ ਆ, ਪਰ ਉੱਥੇ ਬੈਠਾ ਆ ਉਹ ਨੌਂ ਸਾਲ ਦਾ ਮੇਰਾ ਮੁੰਡਾ ਵੀ ਮੇਰੇ ਨਾਲ ਹੀ ਆ ਤੇ ਬਹੁਤ ਪਰੇਸ਼ਾਨੀ ਹੈ ਇੱਥੇ, ਕੁਝ ਦੱਸਦੇ ਵੀ ਨਹੀਂ।
ਤੇ ਜਿਸ ਦਿਨ ਰਾਤ ਤੁਹਾਨੂੰ ਇਹਨਾਂ ਦੇ ਅੰਦਰ ਰੱਖਿਆ, ਕੋਈ ਖਾਣ ਪੀਣ ਨੂੰ ਦਿੱਤਾ ਸੂਦਾ?
ਖਾਣ ਪੀਣ ਦਾ ਕੀਤਾ ਆ, ਹਾਂਜੀ। ਹਾਂਜੀ
ਕੀ ਉੱਥੇ ਰੌਲਾ ਰੱਪਾ ਵੀ ਪਾਇਆ ਯਾਤਰੀਆਂ ਨੇ?
ਹਾਂਜੀ, ਯਾਤਰੀਆਂ ਦੇ ਤੇ ਪਾ ਰਹੇ ਆ ਕਿਉਂਕਿ ਕਈ ਬੰਦਿਆਂ ਦੇ ਫੈਮਿਲੀ ਫੌਤ ਹੋਈ, ਕਈਆਂ ਦੇ ਕੋਈ ਜਸ਼ਨ ਨੇ, ਕੋਈ ਪ੍ਰੋਗਰਾਮ ਹੈਗੇ ਨੇ, ਕਈ ਵਿਆਹ ਸ਼ਾਦੀਆਂ ਤੇ ਜਾਂਦੇ ਆ, ਦੁਨੀਆ ਤੇ ਜਾਂਦੀ ਆ।
ਤੇ ਇਹ ਬਹੁਤ ਵੱਡਾ ਪ੍ਰੋਬਲਮ ਹੈ, ਬਸ ਬਿਗ ਪ੍ਰੋਬਲਮ ਹੈ ਇੱਥੇ।
ਅੱਜ ਫਿਰ ਇਹਨਾਂ ਨੇ ਫਲਾਈਟ ਕੈਂਸਲ ਕਰ ਦਿੱਤੀ ਦੱਸਿਆ।
ਇਹਨਾਂ ਨੇ ਰੀਸ਼ੈਡਿਊਲ ਅੱਜ ਕੀਤੀ ਹੈ ਤੇ ਅੱਜ ਹੀ ਇਹਨਾਂ ਨੇ ਕੈਂਸਲ ਕਰ ਦਿੱਤੀ ਹੈ।
ਸਾਡੇ ਨਾਲ ਇੱਕ ਹੋਰ ਭਾਈ ਸਾਹਿਬ ਨੇ, ਇਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਡਾ ਹਾਂ ਜਿਹੜੀ ਫਲਾਈਟ ਦਾ ਅੱਜ ਕੀ ਸੀਗਾ ਜੀ? ਤੁਹਾਡੀ ਫਲਾਈਟ ਜਿਹੜੀ ਸੀ ਅੱਜ ਇੰਡੀਗੋ ਦੀ, ਇਹਦਾ ਕੀ ਕਾਰਨ ਬਣਿਆ ਜੀ ਅੱਜ?
सर, हमारे कल
हमारा तो मुश्किल से दस पंद्रह दिन छुट्टी मिल जाता है, अभी हो गया दो तीन दिन यहाँ। मतलब अभी मतलब कल आया था, सुबह आया था हम लोग, सुबह से यहाँ चक्कर काट रहा है, ठीक है।
हम
अभी दूसरा टिकट बना के दे दिया, अभी बोल रहा है ये भी मतलब कैंसिल हो गया। अभी जाएगा कहाँ? ना ट्रेन में टिकट मिलेगा, ना फ्लाइट है ही नहीं।
वो परसों के जा, आप जहाँ होते कहाँ रहे थे?
श्रीनगर श्रीनगर से हम आ रहे हैं, हम श्रीनगर से आ रहे हैं, श्रीनगर से अ, बेंगलुरु फ्लाइट है।
श्रीनगर से आए हम लोग।
अ, अमृतसर में ये, ये था वाया वाया अमृतसर है। उसके बाद फ्लाइट नहीं गया यहाँ से।
पहले पहले किस दिन आए थे आप?
हाँ?
पहले किस दिन आए थे?
किस दिन? अ, कल कल आया था, पा- चार तारीख का डेट में आया था।
अंदर अंदर गए थे अंदर?
हाँ, अंदर था, कल कल अंदर था।
अंदर गया था।
कितना कितनी देर अंदर रहे आप?
हम अ, आठ आठ घंटा अंदर था।
खाना पीना दिया?
खाना नहीं दिया, वो सिर्फ सैंडविच दिया, सैंडविच एक जूस दिया, बस उतने। उसके बाद एक बजे टाइम पर हम लोग होटल के लिए किया। बहुत टाइम के बाद में हमारा होटल दिया, वो हमारा पेमेंट के ऊपर हम कार करके गया, कार के लिए हमारा पैसा नहीं दिया। अभी होटल वाले से हम खाना पूछ रहे हैं, होटल वाला अभी हमारा इंफॉर्मेशन नहीं मिल रहा है, देखेंगे बोल के हमारा ये कर रहा है, कोई ये व्यवस्था नहीं हो रहा हमारे से।
ਹੁਣ ਇਹਨਾਂ ਦਾ ਕੀ ਕਹਿਣਾ ਹੈ?
व्यवस्था तो छोड़ो, घर तो जाना है, घर जाना है।
अभी हम ये घर जाने के लिए हम टिकट के लिए ये कर रहा हूँ।
ਇਹ ਸਾਹਮਣੇ ਕਾਊਂਟਰ ਤੇ ਬੈਠੇ ਨੇ ਇੱਕ ਮੈਡਮ, ਜਿਹੜੇ ਕਿ ਇਹ ਅਦ- ਜਿੰਨੇ ਵੀ ਸਟਾਫ ਦੇ ਮੈਂਬਰ ਨੇ ਉਹਨਾਂ ਦੇ ਨਾਲ ਇਹ ਗੱਲਬਾਤ ਕਰ ਰਹੇ ਨੇ ਤੇ ਇਹ ਕਿਸੇ ਨੂੰ ਭਰੋਸਾ ਦਵਾ ਰਹੇ ਨੇ, ਪਰ ਟਿਕਟਾਂ ਜਿਹੜੀਆਂ ਅੱਜ ਦੀਆਂ ਵੀ ਕਨਫਰਮ ਕੀਤੀਆਂ, ਉਹ ਵੀ ਫਲਾਈਟ ਅੱਜ ਵੀ ਕੈਂਸਲ ਹੋ ਗਈ ਹੈ, ਜਿਸ ਕਾਰਨ ਯਾਤਰੀ ਜਿਹੜੇ ਨੇ ਭਾਰੀ ਖੱਜਲ ਖੁਆਰ ਹੋ ਰਹੇ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਤਿੰਨ ਦਿਨ ਹੋ ਗਏ ਲਗਾਤਾਰ ਏਅਰਪੋਰਟ ਦੇ ਉੱਤੇ ਹੀ ਅਹ, ਘੁੰਮ ਰਹੇ ਹਾਂ। ਪਹਿਲੇ ਦਿਨ ਸਾਨੂੰ ਜਿਹੜੇ ਇੱਕ ਹੋਟਲ ਦੇ ਵਿੱਚ ਠਹਿਰਾਇਆ ਗਿਆ, ਉੱਥੇ ਖਾਣਾ ਦਿੱਤਾ ਗਿਆ, ਪਰ ਬਾਅਦ ਵਿੱਚ ਫਿਰ ਦੁਬਾਰਾ ਸਾਨੂੰ ਟਿਕਟਾਂ ਜਿਹੜੀਆਂ ਦੁਬਾਰਾ ਕੀਤੀਆਂ ਅਤੇ ਅੱਜ ਦੀਆਂ ਟਿਕਟਾਂ ਕੀਤੀਆਂ ਫਲਾਈਟ ਦੀਆਂ, ਪਰ ਅੱਜ ਵੀ ਜਿਹੜੀ ਉਹ ਉਡਾਣਾਂ ਜਿਹੜੀਆਂ ਉਹ ਰੱਦ ਹੋ ਗਈਆਂ ਨੇ। ਇਹ ਇਸ ਬਾਰੇ ਜਿਹੜੇ ਅੱਜ ਵੀ ਅ, ਜਿੰਨੇ ਵੀ ਤੁਹਾਨੂੰ ਖਿੜਕੀ ਤੇ ਦਿਖਾਉਂਦੇ, ਏਅਰ ਇੰਡੀਆ ਦੀ ਖਿੜਕੀ ਹੈ ਜਿਹੜੀ ਕਿ ਇੱਥੇ ਕਾਊਂਟਰ ਲੱਗਾ ਹੋਇਆ ਹੈ। ਇਸ ਕਾਊਂਟਰ ਦੇ ਉੱਤੇ ਸਾਰੇ ਹੀ ਯਾਤਰੀ ਆਪਣੇ ਜਿਹੜੀਆਂ ਟਿਕਟਾਂ ਕਨਫਰਮ ਕਰਨ ਲਈ, ਜਿਹੜੀ ਆਪਣੀ ਅਗਲੀ ਮੰਜ਼ਿਲ ਨੂੰ ਜਾਣ ਵਾਸਤੇ ਤਿਆਰ ਸਨ, ਉਹ ਖੱਜਲ ਖੁਆਰ ਹੋ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਅੱਜ ਵੀ ਖੱਜਲ ਖੁਆਰ ਕੀਤਾ ਜਾ ਰਿਹਾ ਹੈ। ਭੈਣ ਜੀ ਇੱਕ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼। ਭੈਣ ਜੀ, ਕੀ ਗੱਲ ਹੋਈ ਅੱਜ ਤੁਸੀਂ ਇੱਥੇ ਖੜੇ ਹੋ, ਕੀ ਚੱਕਰ ਕੀ ਹੈ?
ਦੱਸੋ।
ਦੱਸ ਦਿਓ, ਦੱਸ।
ਕੱਲ ਅਸੀਂ ਆਏ ਸੀਗੇ ਇੱਥੇ ਤੇ ਇਹਨਾਂ ਨੇ ਸਾਨੂੰ ਕਿਹਾ ਵਾ ਕਿ ਅਗਲੀ ਆਪਣੀ ਫਲਾਈਟ ਕਰ ਲਓ। ਅੱਜ ਕਿ ਅੱਜ ਕੀਤੀ ਆ ਔਰ ਅੱਠ ਵਜੇ ਸਾਨੂੰ ਹੋਟਲ ਤੋਂ ਇੱਥੇ ਵਾਪਸ ਲੈ ਆਇਆ ਤੇ ਸਾਡੀ ਉਹਨਾਂ ਨੇ ਫਲਾਈਟ ਵੀ।
ਜਾਣਾ ਕਿੱਥੇ ਸੀਗਾ ਤੁਸੀਂ?
ਅਸੀਂ ਮੈਨਚੈਸਟਰ, ਇੱਥੋਂ ਦਿੱਲੀ ਤੋਂ ਮੈਨਚੈਸਟਰ।
ਅੱਛਾ, ਤੇ ਹੁਣ ਕੀ ਕਹਿਣਾ ਇਹਨਾਂ ਦਾ?
ਰਬਿਸ਼ ਕੰਪਨੀ ਆ, ਇੱਥੋਂ ਟਿਕਟਾਂ ਨਾ ਕਰਵਾਓ, ਮੈਂ ਤਾਂ ਇਹ ਸਲਾਹ ਦਿੰਦੀ ਆ।
ਇਹ ਇੰਡੀਗੋ ਤੇ ਤੁਸੀਂ ਸਖਤ ਨਾਰਾਜ਼ ਹੋ?
ਹਾਂਜੀ।
ਹੁਣ ਤੁਸੀਂ
ਕਿਉਂਕਿ ਇਹਨਾਂ ਨੇ ਕੱਲ ਵੀ ਸਾਨੂੰ ਲਾਰਾ ਟਾਈਮ ਵੇਸਟ ਕੀਤਾ, ਅੱਜ ਵੀ ਟਾਈਮ ਵੇਸਟ ਹੀ ਹੈ ਸਾਡਾ।
ਅੱਛਾ, ਟਾਈਮ ਵੇਸਟ ਤੁਹਾਡਾ ਜਿਹੜਾ ਕਿ ਇਹ ਕਹਿੰਦੇ ਕਿ ਸਾਡਾ ਸਮਾਂ ਜਿਹੜਾ ਇਹ ਖਰਾਬ ਕਰ ਰਹੇ ਨੇ। ਭਾਈ ਸਾਹਿਬ ਤੁਸੀਂ।